ਇਹ Gramophone ਆ।
ਹਾਂਜੀ।
ਇਹ 1895 ਚ ਆਈ।
1895 ਦੇ ਵਿੱਚ ਇਹਦੀ ਜੋ ਕਾਢ ਕੱਢੀ ਗਈ ਸੀ।
ਫਸਟ, ਪਹਿਲਾ ਮਾਡਲ।
ਜਿਹੜਾ ਪਹਿਲਾ ਮਾਡਲ ਸੀ 1895 ਦੇ ਵਿੱਚ।
ਹਾਂਜੀ, ਇਧਰ ਦਾ ਨਹੀਂ ਆ, ਰਸ਼ੀਆ ਦਾ ਬਣਿਆ,
ਇਹ ਇੰਡੀਆ ਦੇ ਵਿੱਚ ਨਹੀਂ ਤਿਆਰ ਹੋਇਆ ਸੀ, ਰਸ਼ੀਆ ਦੇ ਵਿੱਚ ਤਿਆਰ ਹੋਇਆ ਵਾ ਸੀ।
ਰਸ਼ੀਆ ਦਾ।
ਓਕੇ ਜੀ, ਓਕੇ।
ਪੱਥਰ ਦਾ ਰਿਕਾਰਡ ਆਇਆ ਸੀ।
ਪਹਿਲਾ ਰਿਕਾਰਡ ਸੀ ਜਿਹੜਾ ਪੱਥਰ ਦਾ ਸੀ।
ਹਾਂਜੀ, ਲੋਹੇ ਦੀ ਪਿੰਨ ਲੱਗਦੀ ਸੀ ਇਹਨੂੰ, ਸੂਈ।
ਹਾਂਜੀ।
ਜਿਸ ਤਰ੍ਹਾਂ ਇਹ ਚਾਬੀ ਲੱਗੀ ਹੈ, ਇੱਥੇ ਚਾਬੀ ਲੱਗੀ ਹੁੰਦੀ ਸੀ, ਇਹਨੂੰ ਗੇੜੇ ਦੇਈਦੇ ਸੀ,
ਦੇਈ ਜਾਂਦੇ ਸੀ ਤੇ ਬੋਲੀ ਜਾਂਦਾ ਸੀ ਇਹ।
ਗੇੜੇ ਦੇਈਦੇ ਸੀ। ਮਸ਼ੀਨ ਜਿਹੜੀ ਆ ਰਿਕਾਰਡ ਨੂੰ ਘੁਮਾਉਂਦੀ ਸੀ ਇਸ ਤਰ੍ਹਾਂ।
ਹਾਂਜੀ।
ਉੱਤੇ ਰਿਕਾਰਡ ਲੱਗਾ ਆ HMV company ਦਾ।
ਹਾਂਜੀ ਹਾਂਜੀ ਹਾਂਜੀ।
ਇੱਥੋਂ ਸੂਈ ਰੱਖੀ ਜਾਂਦੀ ਸੀ, ਇੱਥੇ ਰਿਕਾਰਡ ਗਾਣਾ ਚੱਲ ਕੇ ਇੱਥੇ ਖਤਮ ਹੋ ਜਾਂਦਾ ਸੀ।
ਇਹ ਆ ਜਿਹੜੀ ਇੱਥੋਂ ਸਟਾਰਟ ਹੋ ਗਏ ਆ ਇੱਧਰ ਨੂੰ ਤੁਰੀ ਜਾਂਦੀ ਸੀ ਪਰਲੇ ਪਾਸੇ ਨੂੰ।
ਹਾਂਜੀ, ਇਹ ਟਰੈਕ ਬਣਿਆ, ਟਰੈਕ ਦੇ ਵਿੱਚ ਸੂਈ ਦਾ ਨੱਕਾ ਚੱਲਦਾ ਸੀ।
ਇਹ ਉਹ ਹਾਂਜੀ, ਉਹਨਾਂ ਦੇ ਵਿੱਚ ਵਿੱਚ ਤੁਰੀ ਜਾਂਦੀ ਸੀ।
ਰੋਡ ਬਣੇ ਇਹਦੇ, ਉਹਨਾਂ ਵਿੱਚ ਮਿਊਜ਼ਿਕ ਭਰਿਆ ਹੁੰਦਾ ਸੀ। ਜਦੋਂ ਇਹ ਘੁੰਮਦਾ ਸੀ, ਸੂਈ ਰੀਂਗਦੀ ਸੀ ਉੱਤੇ, ਜੋ ਵੀ ਇਹਦੀ ਵਾਈਬ੍ਰੇਸ਼ਨ ਕਰਕੇ ਆਵਾਜ਼ ਬਣਾਉਂਦਾ ਸੀ, ਮਿਊਜ਼ਿਕ ਭਰਿਆ ਸੀ।
ਹਾਂ ਹਾਂਜੀ।
ਉਹ ਇਹ ਸਾਊਂਡ ਬਾਕਸ ਲੱਗਾ ਹੋਇਆ, ਇਹ ਆਵਾਜ਼ ਬਾਹਰ ਕੱਢਦਾ ਸੀ।
ਹਾਂਜੀ।
ਜਿਹੜੀ ਫਾਲਤੂ ਆਵਾਜ਼ ਬਣਦੀ ਸੀ, ਆਹ ਵੇਖੋ ਪੈਪ ਜਾਣ ਡਈ ਥੱਲੇ, ਇਹਦੇ ਅੰਡਰਗਰਾਉਂਡ ਪੈਪ ਆਉਣ ਦੀ, ਉੱਤੇ ਹਾਰਨ ਲੱਗਾ।
ਹਾਂਜੀ।
ਜਿਸ ਤਰ੍ਹਾਂ ਵਿਹੜੇ ਵਿੱਚ ਮੰਜੇ ਲੱਗੇ ਆ, ਇਹ ਮੰਜੇ ਵਾਲਿਆਂ ਨੂੰ ਮਿਊਜ਼ਿਕ ਵਧਾ ਕੇ ਆਵਾਜ਼ ਦਿੰਦਾ ਸੀ।
ਹਾਂਜੀ। ਉਦੋਂ ਜਦੋਂ ਪੁਰਾਤਨ ਸਮੇਂ ਦੇ ਵਿੱਚ ਉਦੋਂ ਡੀਜੇ ਨਹੀਂ ਸੀ ਹੁੰਦੇ, ਨਾ ਕੋਈ ਡੈਕਾਂ ਹੁੰਦੇ ਸੀ।
ਨਾ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਇਹ ਤਾਂ ਹੁਣ ਕੱਲ੍ਹ ਦੀਆਂ ਗੱਲਾਂ, ਪਹਿਲਾਂ ਜੇ ਕੋਈ ਕਿਸੇ ਦਾ ਵਿਆਹ ਹੁੰਦਾ ਸੀ ਤਾਂ
ਜਿਹੜੀ ਚੀਜ਼ ਦਾ ਨਾਂ ਲਈ ਜਾਊਗਾ, ਮੈਂ ਕੁਛ ਨਹੀਂ, ਕੁਛ ਨਹੀਂ ਕਹੂੰਗਾ।
ਓਕੇ, ਜਿਹੜੀ ਸੀ ਉਦੋਂ ਹੈ ਨਹੀਂ ਸੀ।
ਇਹ ਹੁੰਦਾ ਹੀ ਕੱਖ ਨਹੀਂ ਸੀ। ਹਾਂ, ਬਲਬ ਦਾ ਨਾਂ ਲਓਗੇ, ਉਹ ਵੀ ਨਹੀਂ ਸੀ ਹੈਗਾ, ਨਹੀਂ ਜਗਦਾ।
ਨਹੀਂ, ਵਿਆਹਾਂ ਦੇ ਵਿੱਚ ਜੋ ਸੈਲੀਬ੍ਰੇਟ ਵਾਸਤੇ ਸੀ ਉਹ ਉਦੋਂ ਇਹੀ ਹੁੰਦਾ ਸੀ।
ਹਾਂ, ਇਹੀ ਹੈ।
ਇਹ ਕਿੰਨਾ ਟਾਈਮ ਪਹਿਲਾਂ ਚੱਲ ਪੈਂਦਾ ਹੁੰਦਾ ਸੀਗਾ ਜੀ?
ਹਾਂਜੀ,
ਜੋ ਵਿਆਹ ਹੁੰਦਾ ਸੀ ਕਿੰਨਾ ਟਾਈਮ ਪਹਿਲਾਂ ਚੱਲ ਪੈਂਦਾ ਸੀ?
ਇਹ ਮੇਲ ਵਾਲੇ ਦਿਨ ਆ ਜਾਂਦਾ ਸੀ ਲਾਊਡ ਸਪੀਕਰ।
ਕਿਰਾਇਆ ਕਰੂਇਆ ਕਿੰਨਾ ਕੁ ਚੱਲਦਾ ਸੀ ਉਦੋਂ ਇਹਨਾਂ ਦਾ ਜੀ?
ਕਿਰਾਇਆ ਉਦੋਂ ਹਿਸਾਬ ਦਾ ਹੀ ਹੁੰਦਾ ਸੀ, ਥੋੜ੍ਹਾ ਹੀ ਹੁੰਦਾ ਸੀ, ਕਿਉਂਕਿ ਪੈਸਾ ਤੇ ਉਦੋਂ ਬਹੁਤ ਘੱਟ ਹੁੰਦਾ ਸੀ।
ਰੁਪਈਆ ਰੁਪਈਆ ਕਿ ਰੁਪਈਆ ਵੀ ਜ਼ਿਆਦਾ ਸੀ ਉਸ ਟਾਈਮ?
ਨਹੀਂ, ਇਹ ਜਿਹੜਾ ਬਾਜ਼ਾਰਾਂ 'ਚ ਚੱਲਣ ਵਾਲਾ ਸਿਸਟਮ ਹੈ, ਇਹਦਾ ਤੇ ਕੋਈ ਪੈਸਿਆਂ ਤੋਂ ਚੱਲਿਆ।
ਹਾਂਜੀ।
1 ਪੈਸਾ, 2 ਪੈਸੇ, 3 ਪੈਸੇ, 5 ਪੈਸੇ, 20 ਪੈਸੇ, 25 ਪੈਸੇ, ਅੱਗੇ 50 ਪੈਸੇ ਆ ਗਏ, ਫਿਰ ਅੱਗੇ ਆ ਗਿਆ ਰੁਪਈਆ ਆ ਗਿਆ, ਇੱਥੋਂ ਇਹ ਚੱਲਿਆ।
ਜੀ। ਉਹ ਤੋਂ ਓਕੇ ਜੀ, ਉਦੋਂ ਜਿਹੜਾ ਥੱਲੇ ਆ ਬਾਕਸ ਬਣਿਆ ਵਾ ਇਹ ਕਾਹਦਾ ਜੀ?
ਮੈਂ ਇਹਦੀ ਗੱਲ ਕਰਨ ਡਿਆ।
ਓਕੇ, ਇਹੀ ਜਿਹੜਾ ਮੇਨ ਸੈਟ ਆ ਬਾਈ ਸਾਰਾ ਇਹੀ ਆ।
ਇਹ ਫਿਲਮ ਇੰਡਸਟਰੀ ਦੀ ਸਟਾਰਟਿੰਗ ਹੈ, ਇਹ ਇੱਕ ਥੀਏਟਰ ਹੈ ਚੱਲਦਾ ਫਿਲਮ, ਬਗੈਰ ਬਿਜਲੀ ਤੋਂ,
ਥੀਏਟਰ, ਓਕੇ ਜੀ, ਓਕੇ। ਬਗੈਰ
ਬਗੈਰ ਬਿਜਲੀ ਤੋਂ, ਕਿਉਂਕਿ ਬਿਜਲੀ ਦਾ ਉਦੋਂ ਕਰੰਟ ਦਾ ਜ਼ਮਾਨਾ ਨਹੀਂ ਸੀ।
ਬਗੈਰ ਬਿਜਲੀ ਤੋਂ। ਓਕੇ ਜੀ।
ਇਹ 1869 ਚ ਆਇਆ।
ਇਹ 1869 ਦੇ ਵਿੱਚ ਆਇਆ।
ਹਾਂਜੀ, ਇਹ ਫਿਲਮ ਇੰਡਸਟਰੀ ਦੀ ਸਟਾਰਟਿੰਗ ਐਡੀਸਨ ਥੋਮਸ ਦੀ ਟੈਕਨੋਲੋਜੀ ਜੀ।
ਓਕੇ। ਉਦੋਂ ਜੋ ਸਿਨੇਮੇ ਸਨੂਮੇ ਘਰ ਹੈ ਨਹੀਂ ਸੀ।
ਮੈਂ ਤੁਹਾਨੂੰ ਦੱਸਾਂ ਵੀ ਜੋ ਵੀ ਮੈਨੂੰ ਕਹੋਗੇ, ਮੈਂ ਤੁਹਾਨੂੰ ਨੋ ਨੋ ਜੀ ਕਹੂੰਗਾ ਜੀ,
ਨੋ ਨੋ ਜੀ ਕਹੋਗੇ। ਹਾਂਜੀ ਹਾਂਜੀ।
ਕਿਉਂਕਿ ਆਪਾਂ ਇਹ 150 ਸਾਲ ਪੁਰਾਣੀ ਗੱਲ ਕਰਨ ਡਏ
ਅੱਜ ਤੋਂ 150 ਸਾਲ ਪੁਰਾਣੀ ਗੱਲ।
ਬੈਕ।
ਲਓ ਵੀ ਦੋਸਤੋ, ਜਿਹੜੀ ਅੱਜ ਅਸੀਂ ਗੱਲ ਕਰ ਰਹੇ ਹਾਂ 150 ਸਾਲ ਪੁਰਾਣੀ ਆ। ਉਹਦੇ ਟਾਈਮ ਦੇ ਵਿੱਚ ਉਦੋਂ ਆਹ ਡੀਜੇ ਹੁੰਦੇ ਸੀ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਆਹ ਜਿਹੜਾ ਥੱਲੇ ਆ ਇਹ ਹੁੰਦਾ ਸੀ ਸਿਨੇਮਾ ਘਰ।
ਸਿਨੇਮਾ।
ਠੀਕ ਹੈ ਜੀ। ਇਹਨੂੰ ਇਹ ਕਿੱਦਾਂ ਕੰਮ ਕਰਦਾ ਸੀ?
ਤੁਹਾਨੂੰ ਮੈਂ ਦੱਸਣ ਲੱਗਾ ਵਾਂ। ਇਹਦੇ 'ਚ ਜਿਸ ਤਰ੍ਹਾਂ ਪੇਪਰ ਲੱਗਾ ਹੋਇਆ ਨਾ
ਵਿੱਚ ਇਹਦੇ ਵਿੱਚ ਪੇਪਰ ਹੁੰਦਾ ਸੀ।
ਹਾਂ, ਇਹ ਫਿਲਮ ਹੈ ਉਸ ਟਾਈਮ ਦੀ।
ਇੱਕ ਮਿੰਟ, ਇਹ ਤੁਹਾਨੂੰ ਖੋਲ ਕੇ ਦਿਖਾਉਣਗੇ। ਆਹ ਦੇਖੋ, ਆਹ ਪੇਪਰ ਲੱਗਾ ਹੋਇਆ ਸਾਰਾ, ਆਹ ਲਪੇਟ ਕੇ ਲਾਇਆ ਹੋਇਆ ਬਾਬਾ ਜੀ ਨੇ।
ਉੱਤੇ ਚਾਬੀਆਂ ਲੱਗੀਆਂ, ਇਹਨੂੰ ਇਸ ਤਰ੍ਹਾਂ ਘੁਮਾਇਆ ਜਾਂਦਾ ਸੀ।
ਇਹ ਘੁਮਾਇਓ ਜੀ। ਆਹ ਦੇਖੋ, ਬਾਬਾ ਜੀ ਘੁਮਾਈ ਜਾਂਦੇ ਆ ਤੇ ਇਹ ਹੌਲੀ ਹੌਲੀ ਜਿਹੜਾ ਤੁਰਿਆ ਆਉਂਦਾ।
ਅਗਲੇ ਬੰਨੇ ਲੈਂਜ ਲੱਗੇ ਹੋਏ ਆ ਅੱਜ ਦੇ ਟਾਈਮ 'ਚ।
ਇਹ ਆਹ ਲੈਂਜ ਲੱਗੇ ਹੋਏ ਆ।
ਇਹਦੇ ਨਾਲ ਲਾ ਲਓ, ਬਿਲਕੁਲ ਨਾਲ ਲਾ ਲਓ।
ਹਾਂਜੀ, ਘੁਮਾਈ ਚਲੋ ਬਾਬਾ ਜੀ, ਉਹ ਤੁਸੀਂ ਦੇਖੋ।
ਕਹਿਣ ਦੀ ਲੋੜ ਨਹੀਂ।
ਓਕੇ। ਬਹੁਤ ਖੂਬ ਬਾਬਾ ਜੀ, ਬਹੁਤ ਵਧੀਆ। ਉਹ ਅੱਗੇ ਅੱਗੇ ਤੁਰਿਆ ਜਾਂਦਾ ਉਹ।
ਹਾਂਜੀ।
ਬਹੁਤ ਵਧੀਆ ਤੇ ਬਹੁਤ ਸਾਫ਼ ਦਿਸ ਰਿਹਾ।
ਇਹ ਰੋਲ ਸਿਸਟਮ ਆ।
ਇਹ ਰੋਲ ਸਿਸਟਮ ਸੀ।
ਚਾਬੀਆਂ ਨਾਲ ਘੁਮਾਇਆ ਜਾਂਦਾ ਸੀ। ਕਿਉਂ ਘੁਮਾਇਆ ਜਾਂਦਾ ਸੀ? ਉਸ ਵੇਲੇ ਕੋਈ ਮਸ਼ੀਨਰੀ ਦਾ ਯੁੱਗ ਨਹੀਂ ਸੀ, ਕਰੰਟ ਦਾ ਯੁੱਗ ਨਹੀਂ ਸੀ। ਇਹ ਜਿਹੜੀਆਂ ਚਾਬੀਆਂ ਲੱਗੀਆਂ, ਇਹੋ ਹੀ ਇਹਨੂੰ ਫਿਲਮ ਨੂੰ ਚਲਾਉਂਦੀਆਂ ਸੀ।
ਸਾਰੀ ਖੇਡ ਇਹਨਾਂ ਚਾਬੀਆਂ ਦੀ ਸੀ।
ਹਾਂਜੀ, ਹਾਂਜੀ।
ਓਕੇ ਜੀ।
ਉਸ ਟਾਈਮ ਤੇ ਹੱਥ ਦੀਆਂ ਡਰਾਇੰਗ ਕੀਤੀਆਂ ਹੋਈਆਂ ਤਸਵੀਰਾਂ,
ਹਾਂਜੀ,
ਉਹ ਬੋਲ ਕੇ ਦੱਸਦਾ ਸੀ ਆਪਰੇਟਰ ਜਿਹੜਾ ਚਲਾਉਂਦਾ ਸੀ, ਕਮੈਂਟਰੀ ਕਰਦਾ ਸੀ।
ਜੀ।
ਇਹ ਸਾਈਡ ਤੋਂ ਲੈ ਕੇ ਇਹ ਸਾਈਡ ਤੱਕ ਬਲੈਕ ਕਾਲਾ ਕੱਪੜਾ ਲਮਕਦਾ ਹੁੰਦਾ ਸੀ।
ਇੱਥੋਂ ਤੋਂ ਲੈ ਕੇ ਇੱਥੋਂ ਤੱਕ ਬਲੈਕ ਕੱਪੜਾ ਸੀ।
ਕਾਲਾ ਕੱਪੜਾ ਲਮਕਦਾ।
ਕਾਲਾ ਕੱਪੜਾ ਜਿਹਨੂੰ ਕਹਿੰਦੇ।
ਉਹਦੇ ਵਿੱਚ ਸਿਰ ਪਾ ਕੇ ਅੰਧੇਰਾ ਕਰਕੇ ਦੇਖਿਆ ਜਾਂਦਾ ਸੀ।
ਵੀ ਜਿਹਦੇ ਨਾਲ ਆਪਾਂ ਨੂੰ ਹੋਰ ਸਾਫ਼ ਤੇ ਚੰਗਾ ਦਿਸੇ।
ਇਹ ਦੇਖੋ, ਇਹ ਜਿਹੜਾ ਅੱਜ ਇਹਨੂੰ ਲਾਈਟ ਲੱਗੀ ਹੋਈ ਹੈ, ਸ਼ੀਸ਼ਾ ਲੱਗਾ ਹੋਇਆ।
ਹਾਂਜੀ, ਹਾਂਜੀ।
ਇਹ ਸ਼ੀਸ਼ਾ ਨਹੀਂ ਸੀ ਲੱਗਾ ਹੁੰਦਾ।
ਪਹਿਲਾਂ ਨਹੀਂ ਸੀ ਹੁੰਦਾ।
ਨਾ ਲਾਈਟ ਹੁੰਦੀ ਸੀ।
ਓਕੇ।
ਇਹਦੇ ਵਿੱਚ ਸੂਰਜ ਦੀ ਰੋਸ਼ਨੀ ਆਇਆ ਕਰਦੀ ਸੀ ਪਰਦੇ ਤੇ।
ਜੀ।
ਇਹਦੇ ਵਿੱਚ ਸੂਰਜ ਦੀ ਕਿਰਨਾਂ
ਕਿਰਨਾਂ ਪੈਂਦੀਆਂ ਸੀ। ਹਾਂਜੀ।
ਪਰਦੇ ਤੇ ਆਇਆ ਕਰਦੀ ਸੀ।
ਹੁੰਦੀ ਸੀ। ਸਮਝ ਗਏ, ਸਮਝ ਗਏ।
ਇਸ ਤੋਂ ਅੱਗੇ ਇਹ ਪ੍ਰੋਜੈਕਟ ਦੀਵਾਰ ਤੇ ਚਲੇ ਗਿਆ।
ਹਾਂਜੀ, ਸਿਨੇਮਿਆਂ 'ਚ।
ਫਿਲਮ ਇੰਡਸਟਰੀ, ਨਹੀਂ, ਨਹੀਂ।
ਹਾਂਜੀ।
ਫਿਲਮ ਇੰਡਸਟਰੀ ਅੱਗੇ ਵਧਦੀ ਆ।
ਥੀਏਟਰ।
ਜਿਸ ਤਰ੍ਹਾਂ ਇਹ ਦੀਵਾਰ ਹੈ।
ਹਾਂਜੀ, ਹਾਂਜੀ।
ਇਹ ਦੀਵਾਰ ਦੇ ਉੱਤੇ ਜਿਸ ਤਰ੍ਹਾਂ ਇਹ ਅੱਗੇ ਪਿੱਛੇ ਚੱਲਦਾ ਸਿਨੇਮਾ, ਇਸੇ ਤਰ੍ਹਾਂ ਹੀ ਅੱਗੇ ਪਿੱਛੇ ਚੱਲਿਆ ਕਰਦਾ ਸੀ। ਲੋਕ ਦੂਰੋਂ ਵੇਖ ਕੇ ਇਹਨੂੰ ਬੈਠ ਕੇ ਦੇਖਿਆ ਕਰਦੇ ਸੀ।
ਦੇਖਿਆ ਕਰਦੇ ਸੀ।
ਉਸ ਤੋਂ ਬਾਅਦ 1923 ਦੇ ਲਗਭਗ ਪੰਜਾਬ ਦੇ ਮੇਨ ਸ਼ਹਿਰਾਂ 'ਚ ਬਿਜਲੀ ਆਈ।
ਹਾਂਜੀ।
ਹਿੰਦੁਸਤਾਨ ਦੇ ਮੇਨ ਸ਼ਹਿਰਾਂ 'ਚ।
ਹਾਂਜੀ।
ਜਿਸ ਤਰ੍ਹਾਂ ਬੰਬੇ, ਕਲਕੱਤੇ, ਬੜੇ ਬੜੇ ਸ਼ਹਿਰਾਂ 'ਚ।
ਫੇਮਸ ਜਿਹੜੇ ਪੁਰਾਣੇ ਸੀ, ਸਮਝ ਗਏ।
ਬਿਜਲੀ 1923 ਦੇ ਲਗਭਗ ਹਿੰਦੁਸਤਾਨ ਦੇ ਸ਼ਹਿਰਾਂ 'ਚ, ਮੇਨ ਸ਼ਹਿਰਾਂ 'ਚ ਆਈ।
ਫਿਲਮ ਇੰਡਸਟਰੀ ਅੱਗੇ ਵਧੀ, ਫੇਰ ਫਿਰਕੀਆਂ ਆ ਗਈਆਂ, ਚੱਲਣ ਲੱਗ ਗਈਆਂ। ਦੀਵਾਰ ਦੇ ਉੱਤੇ ਉਹੋ ਹੀ ਉਸੇ ਤਰ੍ਹਾਂ ਹੀ ਉਹ ਲੱਗਣ ਲੱਗ ਗਿਆ ਕੱਪੜਾ। ਕੱਪੜੇ ਤੇ ਰੋਸ਼ਨੀ ਪਿਆ ਕਰਦੀ ਸੀ। ਹੱਥ ਪੈਰ ਹਿਲਾਉਣ ਲੱਗ ਗਏ, ਗੱਲਬਾਤ ਕਰਨ ਲੱਗ ਗਏ ਐਕਟਰ। ਉਹ ਪ੍ਰੋਜੈਕਟ ਸਿਨੇਮਾ ਹਾਲ ਦੇ ਵਿੱਚ ਲੱਗ ਗਿਆ ਜਾ ਕੇ।
ਲੱਗ ਗਿਆ ਜੀ।
ਉਹ ਇੱਕ ਸਿਨੇਮਾ ਬਣ ਗਿਆ।
ਉਹ ਉਦੋਂ ਬਾਅਦ ਸਿਨੇਮਾ ਬਣਿਆ।
ਹਾਂਜੀ। ਉਸ ਤੋਂ ਅੱਗੇ ਫਿਲਮ ਇੰਡਸਟਰੀ ਅੱਗੇ ਵਧੀ, ਸਾਡੇ ਘਰ ਦੇ ਵਿੱਚ ਆ ਗਈ ਟੈਲੀਵਿਜ਼ਨ। ਟੈਲੀਵਿਜ਼ਨ ਦੇ ਪਿੱਛੇ VCR ਆਇਆ। ਉਸ ਤੋਂ ਪਿੱਛੇ ਚੱਲ ਸੋ ਚੱਲ ਫਿਰ ਜੋ ਆਪਾਂ ਗਿਣੀ ਜਾਈਏ, ਕਹੀ ਜਾਈਏ, ਅੱਗੇ ਵਧਦਾ ਗਿਆ ਮੌਕੇ ਟਾਈਮ ਦੇ ਹਿਸਾਬ ਨਾਲ। ਇਹ ਜਿਹੜਾ 1895 'ਚ ਮਿਊਜ਼ਿਕ ਸ਼ੁਰੂ ਹੋਇਆ, ਗਾਉਣ ਪਾਣੀ ਇਹਦੇ ਤੋਂ ਸ਼ੁਰੂ ਹੋਇਆ ਮਾਡਲ।
1895 ਤੋਂ?
ਹਾਂਜੀ।
ਜੀ।
ਇਹ HMV company the record ਜੇ, ਮੈਂ ਤੁਹਾਨੂੰ ਦਿਖਾਉਣ ਲੱਗਾ।
ਹਾਂਜੀ, ਇਹ ਤੇ ਲਿਖਿਆ ਹੋਇਆ ਵੇ।
ਹਾਂਜੀ।
ਇੱਕ ਮਿੰਟ। ਹਾਂਜੀ।
ਇਹਦੇ ਉੱਤੇ ਲੋਹੇ ਦੀ ਪਿੰਨ ਲੱਗਦੀ ਸੀ। ਇਹ ਸਾਊਂਡ ਬਾਕਸ ਆ ਮੇਰੇ ਹੱਥ 'ਚ।
ਓਕੇ।
ਇੱਥੇ ਗੇੜਾ ਦਿੱਤਾ ਜਾਂਦਾ ਸੀ। ਮਸ਼ੀਨ ਰਿਕਾਰਡ ਨੂੰ ਘੁਮਾਉਂਦੀ ਸੀ, ਇੱਥੋਂ ਗਾਣਾ ਸ਼ੁਰੂ ਹੁੰਦਾ ਸੀ, ਇੱਥੇ ਆਣ ਕੇ ਖਤਮ ਹੋ ਜਾਂਦਾ ਸੀ। ਇੱਕ ਰਿਕਾਰਡ ਦੇ ਵਿੱਚ ਦੋ ਗਾਣੇ ਆਉਂਦੇ ਸੀ।
ਇੱਕ ਰਿਕਾਰਡ ਦੇ ਵਿੱਚ ਦੋ ਗਾਣੇ।
ਇਹ ਤਵਾ ਜਿਹੜਾ ਲੱਗਾ ਹੋਇਆ ਉੱਤੇ, ਹਾਂਜੀ। ਇਹਦੇ ਵਿੱਚ ਦੋ ਗਾਣੇ ਆਉਂਦੇ।
ਉਹੀ ਚੱਲੀ ਜਾਂਦੀ ਸਾਰੀ ਦਿਹਾੜੀ ਫਿਰ?
ਰਿਕਾਰਡ ਹੋਰ ਵੀ ਹੁੰਦੇ ਸੀ ਨਾ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਤੁਹਾਨੂੰ ਮੈਂ ਦੱਸਿਆ ਵੀ ਇਹਦੇ ਵਿੱਚ ਦੋ ਗਾਣਿਆਂ ਦੀ ਜਗ੍ਹਾ।
ਇਹ ਤਵੇ 'ਚ, ਇੱਕ ਤਵੇ 'ਚ ਹੁੰਦੀ ਸੀ।
ਇੱਕ ਤਵੇ 'ਚ। ਉਸ ਤੋਂ ਅੱਗੇ ਮਾਡਲ ਚੇਂਜ ਹੋਇਆ।
ਹਾਂਜੀ।
ਪੱਥਰ ਦੇ ਵਿੱਚ ਰਿਕਾਰਡ ਆਇਆ। ਦੂਜਾ ਮਾਡਲ ਇਹ ਲਾਕ ਦਾ ਬਣਿਆ ਹੋਇਆ।
ਇਹ ਲੌਕ ਦਾ ਬਣਿਆ ਹੋਇਆ।
ਇਹ ਲਾਕ ਦਾ ਬਣਿਆ ਹੋਇਆ।
ਓਕੇ।
ਕੰਮ ਉਹੀ ਕਰਦਾ।
ਓਕੇ।
ਉਸ ਤੋਂ ਅੱਗੇ ਤੀਜਾ ਮਾਡਲ ਆਇਆ ਪਲਾਸਟਿਕ ਦੇ ਰਿਕਾਰਡ। ਉਹਦੇ ਵਿੱਚ ਛੋਟੇ ਰਿਕਾਰਡ ਵੀ ਬਣੇ।
ਹਾਂਜੀ।
ਛੋਟੇ ਰਿਕਾਰਡ ਦੇ ਵਿੱਚ ਸਿੰਗਲ ਗਾਣਾ ਆਇਆ, ਫਿਰ ਦੋਹਰਾ ਰਿਕਾਰਡ ਹੋ ਗਿਆ, ਦੋ ਦੂਣੀ ਚਾਰ ਗਾਣੇ ਹੋ ਗਏ, ਤੀਹਰਾ ਰਿਕਾਰਡ ਹੋ ਗਿਆ, ਤਿੰਨ ਦੂਣੀ ਛੇ ਹੋ ਗਏ। ਉਸ ਤੋਂ ਅੱਗੇ ਵੱਡਾ ਸਾਈਜ਼ ਆ ਗਿਆ, ਉਹਦੇ ਵਿੱਚ ਛੇ ਗਾਣੇ ਆਏ। ਕੁਲਦੀਪ ਮਾਣਕ ਦੀਆਂ ਕਲੀਆਂ ਸੁਣੀਆਂ ਹੋਣੀਆਂ।
ਹਾਂਜੀ।
ਛੇਤੀ ਕਰ ਸਰਵਣ ਪੁੱਤਰਾ ਪਾਣੀ ਪਿਲਾ ਦੇ, ਉਹ 12 ਕਲੀਆਂ ਨੇ। ਛੇ ਕਲੀਆਂ, ਛੇ ਗੀਤ ਇੱਕ ਸਾਈਡ ਤੇ, 6 ਦੂਣੀ 12।
ਉਹ ਦੂਸਰੇ ਪਾਸੇ।
ਇਹ ਲਾਸਟ ਜਿਹੜੇ ਆ ਮਾਡਲ ਆਇਆ ਤੀਜਾ, ਉਹਦੇ ਵਿੱਚ 12 ਗਾਣੇ ਆਏ।
ਲਾਸਟ ਦੋ ਤੋਂ ਸ਼ੁਰੂ ਹੋ ਕੇ ਤੇ 12 ਤੀਕਰ ਗਈ ਇਹਦੀ ਗੇਮ।
ਇੱਕ ਤੋਂ।
ਇੱਕ ਤੋਂ ਸ਼ੁਰੂ ਹੋ ਕੇ, ਪਹਿਲਾਂ ਇੱਕ ਹੋਇਆ, ਫਿਰ ਦੋ ਹੋਇਆ, ਫਿਰ ਦੋ ਤੋਂ ਚਾਰ, ਚਾਰ ਤੋਂ ਛੇ, ਛੇ ਤੋਂ 12।
ਹਾਂਜੀ। 12।
ਛੇ ਇੱਕ ਪਾਸੇ ਸੀ, ਛੇ ਦੂਸਰੇ ਪਾਸੇ।
ਉਸ ਤੋਂ ਅੱਗੇ ਫਿਰ 1895 ਤੋਂ ਲੈ ਕੇ 1980-81 ਤੱਕ ਰਿਕਾਰਡ ਮਸ਼ੀਨ ਤੇ ਚੱਲਦੇ ਦੇਖੇ ਗਏ, ਸੁਣੇ ਗਏ। ਉਸ ਤੋਂ ਬਾਅਦ ਵੀ ਲੋਕ ਚਲਾਈ ਫਿਰਦੇ ਆ, ਪਰ ਉਹ 1980-81 ਵਿੱਚ ਬ੍ਰੇਕ ਲੱਗ ਗਈ। ਹਾਂਜੀ। ਮਾਰਕੀਟ ਵਿੱਚ ਫਿਰ ਕੈਸਟ ਆ ਗਈ। ਹਾਂਜੀ। HMV company ਵਾਲਿਆਂ ਨੇ ਕੈਸਟ ਭੇਜੀ।
ਜਿਹਨੂੰ ਆਪਾਂ ਰੀਲ ਵੀ ਕਹਿ ਦਿੰਦੇ ਹਾਂ।
ਹਾਂ, ਕੈਸਟ ਦੇ ਨਾਲ ਟੇਪ ਰਿਕਾਰਡ ਆਈ। ਹਾਂਜੀ। ਵਾਕਮੈਨ ਆਈ। ਡੈਕ ਸਟੀਰੀਓ ਆਇਆ। ਇਹਨਾਂ ਮਸ਼ੀਨਰੀਆਂ 'ਚ ਕੈਸਟ ਮਿਊਜ਼ਿਕ ਦਿਆ ਕਰਦੀ ਸੀ।
ਓਕੇ।
ਇਹਨਾਂ ਦੇ ਉੱਪਰ CD ਆ ਗਈ।
ਹਾਂਜੀ।
ਇਸ ਦੇ ਉੱਪਰ DVD ਆ ਗਈ।
ਜੀ।
ਮੈਮਰੀ ਕਾਰਡ ਆ ਗਿਆ। ਪੈਨ ਡਰਾਈਵ ਆ ਗਈ। ਨੈੱਟ ਕੰਮ ਕਰਨ ਲੱਗ ਗਿਆ। ਲਾਸਟ ਮੋਬਾਈਲ ਆਇਆ। ਅੱਜ ਅਸੀਂ ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ YouTube ਤੇ ਖੜ੍ਹੇ ਹਾਂ।
YouTube ਤੇ ਖੜ੍ਹੇ ਹਾਂ।
ਇਹਦੀ ਦੇਣ ਹੈ, ਇਸ ਮਾਡਲ ਦੀ।
ਜੋ ਅੱਜ ਆਪਣੇ ਹੱਥਾਂ 'ਚ ਮੋਬਾਈਲ ਆਇਆ ਜਾਂ ਨੈੱਟ ਆਇਆ ਜਾਂ YouTube ਆਇਆ, ਉਹਨਾਂ ਸਾਰਿਆਂ ਦੀ ਦੇਣ ਆਹ ਚੀਜ਼ ਹੈ। ਹਾਂਜੀ। ਮਨੋਰੰਜਨ ਦਾ ਸਾਰਿਆਂ ਨਾਲੋਂ ਪਹਿਲਾ ਸਾਧਨ ਇਹੀ ਹੁੰਦਾ ਸੀ।
Gramophone.
Gramophone. Okay.
1895 'ਚ ਇਹਦੀ ਕਾਢ ਕੱਢੀ ਗਈ, ਨਿਕਲੀ।
ਜੀ, ਜੀ। ਚੱਲੀ ਜਾਂਦਾ, ਚੱਲੀ ਜਾਂਦਾ ਜੀ।
ਸਾਡੇ ਪਿੰਡ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਸਾਨੂੰ ਇਹਨਾਂ ਗੱਲਾਂ ਬਾਰੇ ਜਾਣੂ ਕਰਾਇਆ, ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ ਸੀ। ਸਾਡੇ ਦਰਸ਼ਕ ਵੀ ਜਿਹੜੇ ਸਾਡੇ ਨਾਲ ਜੁੜੇ ਆ, ਹਾਂਜੀ, ਉਹਨਾਂ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੂੰ ਵੀ ਇਨਫੋਰਮੇਸ਼ਨ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਜੀ।
ਅੱਜ ਜਿਹੜੀ ਇਹ ਖੜ੍ਹੀ ਹੈ ਮਸ਼ੀਨ ਤੁਹਾਡੇ ਸਾਹਮਣੇ, 40 ਸਾਲ ਬਾਅਦ ਸਾਡਾ ਪਿੰਡ ਬੰਦ ਕਰਕੇ ਲਿਆਂਦੀ ਗਈ ਸਪੈਸ਼ਲ।
ਹਾਂਜੀ।
ਆਉਣ ਵਾਲੇ ਜਿਹੜੇ ਨਵੇਂ ਬੱਚੇ ਆ, ਇਹਨਾਂ ਨੂੰ ਪਤਾ ਲੱਗੇ ਪੁਰਾਣੇ ਟਾਈਮ ਦਾ ਵਿਰਸਾ, ਪੰਜਾਬੀ ਕਲਚਰ, ਪੰਜਾਬੀ ਵਿਰਸਾ ਕਿਸ ਤਰ੍ਹਾਂ ਚੱਲਦਾ ਰਿਹਾ, ਕਿਹੜੀ ਚੀਜ਼ ਚਲਾਉਂਦੀ ਰਹੀ, ਕਿੱਦਾਂ ਦੇ ਬੰਦੇ ਇਹਨੂੰ ਵੇਂਹਦੇ ਰਹੇ, ਕਿੱਦਾਂ ਦੇ ਚਲਾਉਂਦੇ ਰਹੇ।
ਕਿੱਦਾਂ ਜੀ। ਜੀ। ਕਿਸ ਤਰ੍ਹਾਂ ਚੱਲਦਾ, ਜੀ।
ਇਹ 40 ਸਾਲ ਬਾਅਦ ਸਾਡੇ ਪਿੰਡ ਵਿੱਚ ਇਹ ਪ੍ਰੋਜੈਕਟ ਲਾਇਆ ਗਿਆ।
ਜੇ ਤੁਸੀਂ ਇਸ ਮਸ਼ੀਨ ਨੂੰ ਦੇਖਣਾ ਚਾਹੁੰਦੇ ਆ ਤਾਂ ਸਾਡਾ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੋ ਤੇ ਇਸ ਮਸ਼ੀਨ ਦਾ ਆਨੰਦ ਮਾਣੋ ਤੇ ਬਾਬਾ ਜੀ ਤੋਂ ਹੋਰ ਜਾਣਕਾਰੀ ਪ੍ਰਾਪਤ ਕਰੋ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਾਡੇ ਪਿੰਡ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।